ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅੱਜ ਅਸੀਂ ਚੱਲੇ ਆਂ ਆਪਣੀ ਹਵੇਲੀ ਪਲਮਨ ਤੋੜਨ। ਉਹ ਵੱਡੇ ਵੱਡੇ ਬੂਟਿਆਂ ਦੇ ਉੱਤੇ ਚੜ੍ਹੀ ਹੋਈ ਆ ਤੇ ਲੱਥਦੀ ਨਹੀਂ, ਤੇ ਅੱਜ ਉਹਨਾਂ ਨੇ ਟਾਹਣ ਵੱਢ ਦਿੱਤਾ ਹੈ। ਤੇ ਹੁਣ ਆਪਾਂ ਚੱਲੇ ਤੋੜਨ, ਅੱਜ ਤੁਹਾਨੂੰ ਵੀ ਦਿਖਾਉਂਦੇ ਆ। ਪਤਾ ਨਹੀਂ ਕਿੰਨੀ ਕੁ ਹੋਵੇ। ਹੈਂ? ਉਦਣ ਤੋੜੀ ਸੀ, ਸ਼ਾਇਦ ਥੋੜ੍ਹੀ ਹੋਣੀ ਆ।
ਉਦਣ ਵੀ ਲੱਥ ਗਈ ਸੀ, 1.5 ਕਿਲੋ ਲੱਥ ਗਈ ਹੈ ਨਾ।
ਪੱਕੀ ਨਿਕਲੀ ਸੀ।
ਨਹੀਂ, ਪਰ ਸਹੀ ਨਹੀਂ, ਇੰਨੀ ਪੱਕੀ ਨਹੀਂ। ਪਾਣੀ ਲੱਥਿਆ ਨਾਲ।
ਬਹੁਤ ਗਰਮੀ ਪੈਣ ਡਈ ਹੈ, ਪਾਣੀ ਲੱਲਿਆ ਨਾਲ। ਹਵਾ ਤੇ ਠੰਡੀ ਹੋ ਗਈ। ਆਹੋ, ਉਹਨਾਂ ਨੇ ਵਲੌਗ ਚ ਆਉਣਾ ਨਹੀਂ ਆ। ਕੱਟ ਕਰ ਦੇ। ਕੱਟ, ਕੱਟ, ਕੱਟ। ਲਕਸ਼ਮਣ ਨੂੰ ਲੈ ਆਵਾਂਗੇ।
ਆ ਦੇਖ, ਆ ਜਾ ਖਾਣ ਵਾਧੂ ਆ। ਪੌੜੀ ਲਾ ਲੈ।
ਹਾਏ, ਕਿੱਦਾਂ ਲੰਮੇ ਉਹ ਬਾਂਦਰਾਂ ਵਾਂਗ।
ਕਿੱਥੇ ਆ? ਮੈਂ ਤੇ ਦਿਖਣੀ ਨਹੀਂ। ਇਹ ਸਿਰਫ ਲਕਸ਼ਮਣ ਨੂੰ ਹੀ ਦਿਖਣੀ ਆ।
ਆ ਵੀ ਆ ਲਾ ਲੈ।
ਲਾਗੇ ਕਰ। ਵਾਧੂ ਲੱਗੀਆਂ ਵੇ, ਕਿੰਨੀਆਂ ਤੋੜ ਕੇ ਦੇਨੇ ਤੁਹਾਨੂੰ।
ਇਹਨੂੰ ਆਵਾਜ਼ਾਂ ਦੇਈ ਜਾਂਦੀ ਆ ਨਾ ਕਿ ਆ ਜਾ। ਓਏ ਮੰਮੀ।
ਆ ਲੈ ਪਾਣੀ ਪੀ ਲੈ ਨਿੱਕੇ।
ਜਾ ਲਕਸ਼ਮਣ, ਪਾਣੀ ਪੀ ਲੈ।
ਜਾ ਲਿਆ ਕੇ ਦੇ ਪਾਣੀ।
ਆ ਵੀ ਰੱਖੀ।
ਆਏ ਸੁੱਕੂਗੀ ਤੇ ਨਾ ਵੱਲ ਆਏ ਥਾਂ ਹੋ ਗਈ ਆ।
ਨਹੀਂ, ਸੁੱਕਣੀ ਕਾਹਦੀ ਵਾ?
ਹਾਏ।
ਆ ਫੜੀ ਦੀਦੀ। ਕੰਡੇ ਵੀ ਬੜੇ।
ਮਾਰ ਕੇ ਕੰਡੇ ਤੇ ਭਾਵੇਂ ਕੁੜੀ ਦੇ ਮੂੰਹ ਤੇ ਝਰੀਟਾਂ ਪਾ ਦੇ।
ਅੱਗੇ ਉਹੋ ਜਿਹਾ।
ਡੈਕੋਰੇਸ਼ਨ ਖਰਾਬ ਹੋ ਜਾਣੀ ਮੂੰਹ ਦੀ।
ਮਾਂ ਡਾਕੂ ਨਾ ਪੈਣ ਦੀ। ਤਾਂ ਕੰਡੇ ਸੁੱਟ ਗਏ।
ਹੈ ਨੀ ਹੈਪੀ?
ਹਾਂਜੀ।
ਮੈਂ ਪ੍ਰੀਤ ਦੇ ਮੂੰਹ ਦੀ ਡੈਕੋਰੇਸ਼ਨ ਖਰਾਬ ਹੋ ਜਾਣੀ ਸੀ।
ਤੇ ਹੋਰ?
ਉਹ ਵੀ ਵੇਚਦਾ।
ਚਾਦਰੇ ਦੇ ਵਿੱਚ ਆਏ ਬਸ ਚਾਦਰੇ। ਮੈਨੂੰ ਵੀ ਕੋਈ ਵਿਖਾਓ ਤੋੜਨ ਦੀ, ਮੈਨੂੰ ਤਾਂ ਕੋਈ ਦਿਖਣ ਹੀ ਨਹੀਂ ਡਈ। ਹਾਂ, ਕਿਹੜੇ ਕਿਹੜੇ ਚੈਨਲ ਵੇਚਣ ਡਿਆ?
ਸੂਤੀ ਚਾਦਰਾਂ।
ਚਾਦਰਾਂ ਵੇਚਣੀਆਂ।
ਆਂਦਾ ਫਲਾਣਾ ਚੈਨਲ, ਆਹ ਚੈਨਲ।
ਆਵਾਂ ਤੋੜੀ ਨਾ ਟੁੱਟ। ਤੋੜੀ ਕੀ ਵੇ ਟੁੱਟਣੀ ਐ ਤਾਂ ਵੇ ਸਾਹਮਣੇ।
ਮੇਰੇ ਵਾਸਤੇ ਵਾਧੂ।
ਵੇ ਤੂੰ ਵਿੱਚ ਵਗ ਜਾਣਾ ਈ ਭਰਾਵਾ।
ਕੰਡੇ ਤੇ ਨਹੀਂ ਡਰ ਲੱਗਦਾ ਇਹਨੂੰ। ਸਾਨੂੰ ਤਾਂ ਡਰ ਲੱਗਦਾ। ਹੈ ਤੋੜੀ ਤੋੜਨੀ ਕਿ ਡਾਂ ਤੋੜਨਾ?
ਥੋੜੀ ਨਹੀਂ ਰੁੜਦੀ ਤਾਂ ਥੱਲੇ ਆ ਜਾਣਾ।
ਚੱਲ ਫਿਰ ਦੀਦੀ ਛੱਡ ਜਾ ਤਾਂ।
ਆਵਾਂ ਨਿੱਕੇ ਤੇਰੇ ਨਾਲ?
ਤੂੰ ਤੇ ਲੈਂਦੀ।
ਵੇ ਵੇ ਤਾਂ ਨਹੀਂ ਹੈਗਾ ਗਾੜੀ।
ਜੋ ਡਰ ਗਿਆ ਸੋ ਮਰ ਗਿਆ।
ਨਹੀਂ ਨਹੀਂ ਵੇ ਨਹੀਂ, ਥੱਲੇ ਕੰਡੇ ਬੜੇ ਈ।
ਨਹੀਂ ਨਹੀਂ,
ਜੋ ਡਰ ਗਿਆ ਸੋ ਮਰ ਗਿਆ।
ਆ ਜਾ।
ਨਹੀਂ ਨਹੀਂ ਭਰਾਵਾ, ਡਰੇ ਹੀ ਚੰਗੇ।
ਨਿਕਾਹ ਲੱਗੀ ਖਾਂਦੀ ਆ।
यही बात है।
ਆ ਜਾ ਆ ਜਾ।
ਹਾਂ ਵੇ ਇੱਕ ਨਿੱਕੇ, ਹਾਂ ਵੇ ਇੱਕ ਇਹਦੇ ਲੱਗ ਗਈ ਥਾਂ।
ਅੰਨੂ।
ਨਾ ਗਾ ਜਾ ਇੱਧਰ ਨੂੰ, ਡਾਣ ਸੁੱਕੇ ਹੀ।
ਵੇ ਨਾ।
ਹੁਣ ਅਸੀਂ ਇਹਨਾਂ ਨੂੰ ਧੋ ਲਿਆ ਸੀ ਤੇ ਧੋ ਕੇ ਅਸੀਂ ਇਹਨਾਂ ਨੂੰ ਕੱਟ ਕੇ ਨਾ ਤੇ ਥੋੜੀ ਦੇਰ ਤੱਕ ਧੁੱਪੇ ਰੱਖਾਂਗੇ। ਧੁੱਪੇ ਰੱਖਣ ਦੇ ਨਾਲ ਨਾ ਥੋੜਾ ਇਹਨਾਂ ਦੀਆਂ ਜਿਲਬਾਂ ਜਿਹੀਆਂ ਨੀ ਜਿਹੜੀਆਂ, ਉਹ ਮਰ ਜਾਂਦੀਆਂ ਤੇ ਸੁੱਕੇ ਸੁੱਕੇ ਤੇ ਵਧੀਆ ਬਣਦੇ ਆ। ਆਪਾਂ ਹੁਣ ਇਹਨੂੰ ਕੱਟ ਲਿਆ ਸੀ ਤੇ ਕੱਟ ਕੇ ਇਹਨੂੰ ਆਪਾਂ ਥੋੜੀ ਦੇਰ ਧੁੱਪੇ ਰੱਖਾਂਗੇ। ਲੱਗੇ ਆ ਜੀ ਤੜਕਾ। ਚ ਤੇਲ ਵੀ ਜ਼ਿਆਦਾ ਪੈਂਦਾ ਕਿਉਂਕਿ ਇਹ 'ਚ ਪਾਣੀ ਨਹੀਂ ਨਾ ਲੱਗਦਾ, ਤੇ ਉਹ ਫਿਰ ਤੇਲ ਜ਼ਿਆਦਾ ਪਾਉਣਾ ਪੈਂਦਾ ਵਾ। ਆਹ ਸਾਡਾ ਪਿਆਜ਼ ਆ, ਲੂਣ, ਮਿਰਚ ਤੇ ਮੋਟਾ ਮਸਾਲਾ ਅਸੀਂ ਕੁੱਟਿਆ। ਅੱਜ ਤਬੀਅਤ ਨਹੀਂ ਠੀਕ, ਆਵਾਜ਼ ਨਹੀਂ ਸਹੀ ਆਉਣ ਦੀ, ਪੜ ਪੜ ਆਉਣ ਦੀ ਆ। ਖੰਘ ਜ਼ੁਕਾਮ ਹੋਇਆ, ਮੌਸਮ ਬਦਲਣਾ ਪਹਿਲਾਂ ਹੀ ਗੱਲ ਪਿਆ। ਤੇ ਗੰਢਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਨਾਲ ਹੀ ਆਪਾਂ ਮਿਰਚ ਮਸਾਲਾ ਪਾ ਦੇਣਾ, ਇਹਦੇ ਵਿੱਚ ਹੀ ਸਾਰਾ ਕੁਝ ਹੁੰਦਾ ਕੁੱਟਿਆ ਸੀ। ਚਲੋ। ਗਗਨ, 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 ਗਗਨ ਹੀ ਨਾ। ਉਹ ਤੋਂ ਬਾਹਰੋਂ ਫੜ ਕੇ ਲਿਆਈ, ਕੂਲਰ ਤੇ ਰੱਖਿਆ ਸੀ ਧੋ ਕੇ ਧੁੱਪੇ ਸਬਜ਼ੀ।
ਹਾਂਜੀ।
ਹਲੋ ਮੰਮਾ, ਰੱਖ ਦੋ। ਤੜਕਾ ਸਾਡਾ ਭੁੱਜ ਗਿਆ, ਹੁਣ ਅਸੀਂ ਇਹਨੂੰ ਪਾਵਾਂਗੇ ਤੜਕੇ ਦੇ ਵਿੱਚ। ਆਹ ਸੁੱਕ ਜੇ ਗਈਆਂ ਨਾ, ਜਲਬਾਂ ਜਿਹੀਆਂ ਮਰ ਗਈਆਂ ਇਹਦੀਆਂ।
ਓਦਾਂ ਲਾਲਾਂ ਜਿਹੀਆਂ ਬਣਦੀਆਂ।
ਨਾਲੇ ਜਿਹੜੀਆਂ ਲਾਲ ਹੁੰਦੀਆਂ ਨਾ, ਉਹਨਾਂ ਦੀਆਂ ਜਦੋਂ ਪੱਕ ਜਾਂਦੀਆਂ ਉਦੋਂ ਲਾਲਾਂ ਜਿਹੀਆਂ ਬਣਦੀਆਂ। ਲਾਲਾਂ ਨੂੰ ਹਟਾਉਣ ਵਾਲਾ ਵੀ ਤਰੀਕਾ ਹੈਗਾ, ਵਿੱਚ ਨਿੰਬੂ ਪਾ ਸਕਦੇ ਹਾਂ ਆਪਾਂ। ਕੀੜੀ। ਸਬਜ਼ੀ ਸਾਡੀ ਬਣ ਕੇ ਹੋ ਗਈ ਆ ਤਿਆਰ, ਇਦਾਂ ਦੀ ਬਣੀ ਆ ਬਣ ਕੇ।